ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਛੱਡਣ ਦੀ ਸੋਚ ਰਹੇ ਨੇ ਕਈ ਭਾਰਤੀ ਪਰਿਵਾਰ, ਚੋਰ ਲੁਟੇਰਿਆਂ ਨੇ ਭਾਰਤੀਆਂ ਦੇ ਲਵਾਏ ਕੰਨਾਂ ਨੂੰ ਹੱਥ। ਭਾਰਤੀ ਨਾਗਰਿਕ ਕੰਵਲਜੀਤ ਕੌਰ ਦੁਆਰਾ ਦਾਇਰ ਕੀਤੀ ਅਪੀਲ ਖਾਰਜ। ਕੰਵਲਜੀਤ ਨੇ ਭਾਰਤ ਪਰਤਣ ਤੇ ਅਤਿਆਚਾਰ ਦਾ ਡਰ ਪ੍ਰਗਟਾਇਆ ਸੀ। ਕੈਨੇਡਾ 'ਚ ਦੋ ਪੰਜਾਬੀਆਂ ਦਾ ਕਾਤਲ ਮੁੜ ਗ੍ਰਿਫਤਾਰ, ਰੱਬੀ ਅਲਖਲੀਲ ਨੂੰ ਕਤਰ ਪੁਲਿਸ ਵੱਲੋਂ ਕੀਤਾ ਗਿਆ ਕਾਬੂ। BC 'ਚ ਬਾਰਬੀ ਜੀਪ ਚਲਾ ਰਹੇ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਬਾਰਬੀ ਜੀਪ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਹੋਈਆਂ ਵਾਇਰਲ। ਕੈਨੇਡਾ 'ਚ ਨਿੱਤ ਗੋਲੀਆਂ ਚੱਲਣ, ਲੁਟੇਰਿਆਂ ਦੇ ਘਰਾਂ 'ਚ ਦਾਖਲ ਹੋਣ ਅਤੇ ਚੋਰੀ ਦੀਆਂ ਵਾਰਦਾਤਾਂ ਤੋਂ ਤੰਗ ਕਈ ਭਾਰਤੀ ਪਰਿਵਾਰਾਂ ਨੇ ਸਦਾ ਵਾਸਤੇ ਮੁਲਕ ਛੱਡਣ ਦਾ ਫੈਸਲਾ ਕਰ ਲਿਆ ਏ। BC ਦੇ ਨਨਾਇਮੋ ਸ਼ਹਿਰ 'ਚ ਗਰੋਸਰੀ ਸਟੋਰ ਚਲਾ ਰਿਹਾ ਰਵੀ ਪਟੇਲ ਤੇ ਸਰਿਤਾ ਪਟੇਲ ਕੈਨੇਡਾ ਛੱਡਣ ਦਾ ਐਲਾਨ ਕਰਨ ਵਾਲਿਆਂ 'ਚੋਂ ਇੱਕ ਹਨ। ਮੀਡੀਆ ਰਿਪੋਰਟ ਮੁਤਾਬਕ ਬਿਹਤਰ ਜ਼ਿੰਦਗੀ ਦੀ ਤਲਾਸ਼ 'ਚ ਰਵੀ ਅਤੇ ਸਰਿਤਾ 7 ਸਾਲ ਪਹਿਲਾਂ ਕੈਨੇਡਾ ਪੁੱਜੇ ਸਨ ਤੇ ਕਰੜੀ ਮਿਹਨਤ ਕਰਦਿਆਂ ਸਟੋਰ ਖਰੀਦਣ 'ਚ ਕਾਮਯਾਬ ਹੋ ਗਏ, ਪਰ ਚੋਰ ਲੁਟੇਰਿਆਂ ਨੇ ਕੰਨਾਂ ਨੂੰ ਹੱਥ ਲਵਾ ਦਿੱਤੇ। ਨਨਾਇਮੋ ਦੀ ਐਲਬਰਟ ਸਟਰੀਟ ਅਤੇ ਮਿਲਟਨ ਸਟਰੀਟ ਦੇ ਕੋਨੇ ਤੇ ਬਣੇ ਸਟੋਰ ਨੂੰ ਚੋਰਾਂ ਨੇ ਸੰਭਾਵਿਤ ਤੌਰ ਤੇ ਪੱਕਾ ਟਿਕਾਣਾ ਬਣਾ ਲਿਆ ਏ। ਚੋਰੀਆਂ ਰੋਕਣ ਦੇ ਇਰਾਦੇ ਨਾਲ ਰਵੀ ਪਟੇਲ 35 ਕੈਮਰੇ ਲਗਵਾ ਚੁੱਕੇ ਨੇ, ਪਰ ਚੋਰਾਂ ਉੱਤੇ ਕੋਈ ਅਸਰ ਨਹੀਂ। ਸਿਰਫ ਇੰਨਾ ਹੀ ਨਹੀਂ, ਰਵੀ ਪਟੇਲ ਨੂੰ $20,000 ਖਰਚ ਕਰਦਿਆਂ ਸਟੋਰ ਦੁਆਲੇ 6 ਫੁੱਟ ਉੱਚੀ ਫੈਂਸ ਖੜ੍ਹੀ ਕਰਨੀ ਪਈ, ਪਰ ਇਹ ਵੀ ਚੋਰ ਲੁਟੇਰਿਆਂ ਨੂੰ ਰੋਕ ਨਾ ਸਕੀ। ਰਵੀ ਪਟੇਲ ਨੇ ਦੱਸਿਆ ਕਿ ਅੱਧੀ ਰਾਤ ਵੇਲੇ ਵੀ ਚੋਰ ਲੁਟੇਰਿਆਂ ਦੇ ਆਉਣ ਦਾ ਡਰ ਵੱਢ-ਵੱਢ ਖਾਂਦਾ ਹੈ ਤੇ ਹੁਣ ਇਹ ਸਭ ਬਰਦਾਸ਼ਤ ਕਰਨਾ ਔਖਾ ਹੋ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਆਉਣ ਮਗਰੋਂ ਪਟੇਲ ਪਰਿਵਾਰ ਦਾ ਪਹਿਲਾ ਟਿਕਾਣਾ ਹੈਲੀਫੈਕਸ ਸ਼ਹਿਰ ਸੀ ਤੇ ਇਸ ਤੋਂ ਬਾਅਦ ਉਹਨਾਂ ਨੇ BC ਦੇ ਡੈਲਟਾ ਵਿਖੇ ਇੱਕ ਕਨਵੀਨੀਅੰਸ ਸਟੋਰ ਖਰੀਦ ਲਿਆ। ਕਰੋਨਾ ਮਹਾਮਾਰੀ ਦੌਰਾਨ ਰਵੀ ਅਤੇ ਸਰਿਤਾ ਪਟੇਲ ਨੇ ਇੱਕ ਨੌਜਵਾਨ ਨੂੰ $5,500 ਦੀ ਠੱਗੀ ਤੋਂ ਬਚਾਇਆ ਤਾਂ ਪੁਲਿਸ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਦੋਹਾਂ ਦੀ ਸ਼ਲਾਘਾ ਕੀਤੀ ਗਈ। ਦਸੰਬਰ 2020 'ਚ ਇੱਕ ਇੰਟਰਵਿਊ ਦੌਰਾਨ ਪਟੇਲ ਪਰਿਵਾਰ ਨੇ ਕਿਹਾ ਸੀ ਕਿ ਉਹਨਾਂ ਨੇ ਆਪਣਾ ਫਰਜ਼ ਨਿਭਾਉਂਦਿਆਂ ਨੌਜਵਾਨ ਨੂੰ ਠੱਗੀ ਤੋਂ ਬਚਾਇਆ, ਪਰ ਹੁਣ ਉਹੀ ਪਰਿਵਾਰ ਸਰਕਾਰ ਤੋਂ ਮਦਦ ਮੰਗ ਰਿਹਾ ਹੈ। ਰਵੀ ਪਟੇਲ ਨੇ ਕਿਹਾ ਕਿ ਲਗਾਤਾਰ ਹੋ ਰਹੀਆਂ ਚੋਰੀਆਂ ਨੇ ਉਹਨਾਂ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਔਖੀਆਂ ਹੋ ਰਹੀਆਂ ਨੇ ਤੇ ਇੰਨੇ ਟੈਕਸ ਅਦਾ ਕਰਨ ਦੇ ਬਾਵਜੂਦ ਸਰਕਾਰ ਤੋਂ ਸੁਰੱਖਿਆ ਦੀ ਕੋਈ ਗਰੰਟੀ ਨਹੀਂ ਮਿਲ ਰਹੀ। BC ਦੇ ਲੋਕ ਸੁਰੱਖਿਆ ਮੰਤਰੀ ਟੈਰੀ ਯੁੰਗ ਨੇ ਕਿਹਾ ਕਿ ਲੋਕਾਂ ਅਤੇ ਕਾਰੋਬਾਰਾਂ ਦੀ ਸੁਰੱਖਿਆ ਸਰਕਾਰ ਦੀ ਪਹਿਲੀ ਤਰਜੀਹ ਹੈ। ਬਿਨਾਂ ਸ਼ੱਕ ਬਹੁਤ ਕੁਝ ਕੀਤਾ ਜਾਣਾ ਬਾਕੀ ਹੈ, ਪਰ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਲਈ ਕਦਮ ਉਠਾਏ ਜਾ ਰਹੇ ਨੇ। ਉਧਰ ਨਨਾਇਮੋ ਦੇ ਮੇਅਰ ਲੈਨਰਡ ਕਰੋਗ ਦਾ ਕਹਿਣਾ ਸੀ ਕਿ ਬਦਕਿਸਮਤੀ ਨਾਲ ਇਹ ਸਭ ਰਾਤੋਂ ਰਾਤ ਸ਼ੁਰੂ ਨਹੀਂ ਹੋਇਆ। ਲੰਬੇ ਸਮੇਂ ਤੋਂ ਹਾਲਾਤ ਲਗਾਤਾਰ ਵਿਗੜੇ ਜਾ ਰਹੇ ਨੇ।
ਅਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਵੇ। ਦੱਸ ਦਈਏ ਕਿ ਕੈਨੇਡਾ ਦੇ ਹਰ ਸੂਬੇ 'ਚ ਚੋਰੀ, ਲੁੱਟ ਅਤੇ ਗੋਲੀਬਾਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਪਿਛਲੇ ਦਿਨੀਂ ਓਂਟਾਰੀਓ ਦੇ ਵੌਨ ਸ਼ਹਿਰ 'ਚ ਲੁਟੇਰਿਆਂ ਨੇ ਚਾਰ ਬੱਚਿਆਂ ਦੇ ਸਾਹਮਣੇ ਉਹਨਾਂ ਦੇ ਪਿਤਾ ਦੀ ਹੱਤਿਆ ਕਰ ਦਿੱਤੀ ਸੀ। ਦੂਜੇ ਪਾਸੇ 3 ਦਿਨ ਪਹਿਲਾਂ ਐਬਟਸਫੋਰਡ ਦੇ ਇੱਕ ਘਰ ਤੇ ਗੋਲੀਆਂ ਚੱਲੀਆਂ ਤੇ ਦੋਹਾਂ ਮਾਮਲਿਆਂ 'ਚ ਹੁਣ ਤੱਕ ਸ਼ੱਕੀਆਂ ਨੂੰ ਕਾਬੂ ਨਹੀਂ ਕੀਤਾ ਜਾ ਸਕਿਆ। ਇੱਕ ਕੈਨੇਡੀਅਨ ਸੰਘੀ ਅਦਾਲਤ ਨੇ ਭਾਰਤੀ ਨਾਗਰਿਕ ਕੰਵਲਜੀਤ ਕੌਰ ਦੁਆਰਾ ਦਾਇਰ ਕੀਤੀ ਗਈ ਅਪੀਲ ਨੂੰ ਖਾਰਜ ਕਰ ਦਿੱਤਾ। ਕੰਵਲਜੀਤ ਕੌਰ ਨੇ ਖਾਲਿਸਤਾਨ ਅੰਦੋਲਨ ਲਈ ਆਪਣੇ ਸਮਰਥਨ ਤੇ ਪਾਬੰਦੀਸ਼ੁਦਾ ਸਮੂਹ ਸਿੱਖਸ ਫਾਰ ਜਸਟਿਸ ਨਾਲ ਆਪਣੀ ਸਾਂਝ ਦੇ ਕਾਰਨ ਭਾਰਤ ਵਾਪਸ ਜਾਣ ਉੱਤੇ ਅਤਿਆਚਾਰ ਦਾ ਸਾਹਮਣਾ ਕਰਨ ਦਾ ਦਾਅਵਾ ਕਰਦਿਆਂ ਕੈਨੇਡਾ 'ਚ ਰਹਿਣ ਦੀ ਮੰਗ ਕੀਤੀ ਸੀ। ਇੱਕ ਫੈਸਲੇ 'ਚ ਸੰਘੀ ਜੱਜ ਗਾਏ ਰੈਗਿੰਬਾਲਡ ਨੇ ਅਰਜ਼ੀਕਰਤਾ ਕੰਵਲਜੀਤ ਕੌਰ ਨਾਲ ਅਸਹਿਮਤੀ ਪ੍ਰਗਟਾਈ। ਉਸ ਦੇ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਤੇ ਨਿਆਇਕ ਸਮੀਖਿਆ 'ਚ ਜੱਜ ਨੇ ਕਿਹਾ ਕਿ ਦਾਅਵੇ ਅਟਕਲਬਾਜ਼ੀ ਸਨ ਅਤੇ ਸਿੱਖਸ ਫਾਰ ਜਸਟਿਸ ਦੁਆਰਾ ਜਾਰੀ ਕੀਤਾ ਗਿਆ VOTING card ਇਹ ਸਥਾਪਤ ਕਰਨ ਲਈ ਨਾਕਾਫੀ ਹੈ ਕਿ ਉਸ ਦੀ ਇੰਨੀ ਜ਼ਿਆਦਾ ਪਛਾਣ ਹੈ ਕਿ ਉਹ ਭਾਰਤੀ ਅਥਾਰਟੀਜ਼ ਲਈ ਦਿਲਚਸਪੀ ਵਾਲੀ ਵਿਅਕਤੀ ਬਣ ਜਾਵੇ। ਇਹ ਫੈਸਲਾ 27 ਅਗਸਤ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵੈਨਕੂਵਰ 'ਚ ਸੁਣਾਇਆ ਗਿਆ ਸੀ। ਕੰਵਲਜੀਤ ਕੌਰ ਫਰਵਰੀ 2018 'ਚ ਕੈਨੇਡਾ ਪੁੱਜੀ ਸੀ ਤੇ ਇੱਕ ਸਾਲ ਤੋਂ ਵੱਧ ਬਾਅਦ ਸਤੰਬਰ 2019 'ਚ ਉਸ ਨੇ ਸ਼ਰਨਾਰਥੀ ਸੁਰੱਖਿਆ ਦੀ ਮੰਗ ਕੀਤੀ ਸੀ। ਉਸ ਨੇ ਮੂਲ ਰੂਪ 'ਚ ਦਾਅਵਾ ਕੀਤਾ ਸੀ ਕਿ ਉਸ ਨੂੰ ਆਪਣੇ ਦੁਰਵਿਵਹਾਰ ਕਰਨ ਵਾਲੇ ਪਤੀ ਤੋਂ ਡਰ ਹੈ। ਇਸ ਹੁਕਮ ਤੋਂ ਸਿਰਫ 2 ਦਿਨ ਪਹਿਲਾਂ ਇੱਕ ਸੰਘੀ ਅਦਾਲਤ ਨੇ ਇੱਕ ਭਾਰਤੀ ਜੋੜੇ ਦੁਆਰਾ ਦਾਇਰ ਕੀਤੀਆਂ ਪਨਾਹ ਦੀਆਂ ਅਰਜ਼ੀਆਂ ਨੂੰ ਅਸਵੀਕਾਰ ਕਰਨ ਦੇ ਫੈਸਲਿਆਂ ਨੂੰ ਬਰਕਰਾਰ ਰੱਖਿਆ ਸੀ। ਅਦਾਲਤ ਨੇ ਕਿਹਾ ਸੀ ਕਿ ਉਹਨਾਂ ਦਾ ਇਹ ਤਰਕ ਕਿ ਕੈਨੇਡਾ 'ਚ ਉਹਨਾਂ ਦੀਆਂ ਖਾਲਿਸਤਾਨ ਪੱਖੀ ਗਤੀਵਿਧੀਆਂ ਕਾਰਨ ਜੇ ਉਹ ਆਪਣੇ ਦੇਸ਼ ਵਾਪਸ ਜਾਂਦੇ ਨੇ ਤਾਂ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪਵੇਗਾ, ਬੇਈਮਾਨੀ ਵਾਲਾ ਸੀ। ਫੈਸਲੇ 'ਚ ਦੱਸਿਆ ਗਿਆ ਹੈ ਕਿ ਮੁੱਖ ਅਰਜ਼ੀਕਰਤਾ 38 ਸਾਲਾ ਅਮਨਦੀਪ ਸਿੰਘ ਤੇ ਸਹਿਯੋਗੀ ਅਰਜ਼ੀਕਰਤਾ 32 ਸਾਲਾ ਕਮਲਦੀਪ ਕੌਰ ਨੇ ਆਰਪੀਡੀ ਸੁਣਵਾਈ ਤੋਂ ਪਹਿਲਾਂ ਆਪਣੀ ਅਸਲ ਅਰਜ਼ੀ 'ਚ ਸੋਧ ਕਰਕੇ ਕਿਹਾ ਸੀ ਕਿ ਉਹ ਕੈਨੇਡਾ 'ਚ ਰਹਿਣ ਦੌਰਾਨ ਖਾਲਿਸਤਾਨ ਦੇ ਸਮਰਥਕ ਬਣ ਗਏ ਸਨ ਤੇ ਜੇਕਰ ਉਹਨਾਂ ਨੂੰ ਭਾਰਤ ਵਾਪਸ ਭੇਜਿਆ ਜਾਂਦਾ ਹੈ ਤਾਂ ਉਹਨਾਂ ਦੀਆਂ ਨਵੀਆਂ ਰਾਜਨੀਤਿਕ ਗਤੀਵਿਧੀਆਂ ਕਾਰਨ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਨੇ ਵਿਰੋਧ ਪ੍ਰਦਰਸ਼ਨ ਦੀਆਂ ਫੋਟੋਆਂ ਅਤੇ ਸਿੱਖਸ ਫਾਰ ਜਸਟਿਸ ਦੁਆਰਾ ਜਾਰੀ ਕੀਤੇ Punjab referendum Khalistan voter registration card ਵੀ ਸ਼ਾਮਲ ਕੀਤੇ। ਆਰਪੀਡੀ ਨੇ ਪਾਇਆ ਕਿ ਅਮਨਦੀਪ ਸਿੰਘ ਦੀ ਖੁਦ ਮੁਖਤਿਆਰ ਖਾਲਿਸਤਾਨ ਅੰਦੋਲਨ 'ਚ ਦਿਲਚਸਪੀ ਤੇ ਹਿੱਸੇਦਾਰੀ ਦੀ ਲੜੀ ਨੇ ਖੁਦ ਅੰਦੋਲਨ 'ਚ ਗੈਰ ਮੌਲਿਕਤਾ ਦੀ ਘਾਟ ਨੂੰ ਰੇਖਾਂਕਿਤ ਕੀਤਾ। ਸੰਘੀ ਅਦਾਲਤ ਨੇ ਆਰਏਡੀ ਅਤੇ ਆਰਪੀਡੀ ਦੇ ਫੈਸਲਿਆਂ ਨੂੰ ਪ੍ਰਮਾਣਿਤ ਕੀਤਾ ਹੈ। ਕੈਨੇਡਾ 'ਚ ਦੋ ਪੰਜਾਬੀਆਂ ਦਾ ਫਰਾਰ ਕਾਤਲ ਆਖਰਕਾਰ ਮੁੜ ਅੜਿੱਕੇ ਆ ਗਿਆ, ਜਿਸ ਦੇ ਸਿਰ ਤੇ 2.5 ਲੱਖ ਡਾਲਰ ਦਾ ਇਨਾਮ ਰੱਖਿਆ ਹੋਇਆ ਸੀ। 3 ਸਾਲ ਪਹਿਲਾਂ BC ਦੀ ਜੇਲ੍ਹ 'ਚੋਂ ਫਰਾਰ ਹੋਏ ਰੱਬੀ ਅਲ ਖਲੀਲ ਨੂੰ ਕਤਰ 'ਚ ਗ੍ਰਿਫਤਾਰ ਕੀਤੇ ਜਾਣ ਦੀ ਰਿਪੋਰਟ ਹੈ। BC ਦੀ ਸੁਪਰੀਮ ਕੋਰਟ ਵੱਲੋਂ ਰੱਬੀ ਅਲ ਖਲੀਲ ਨੂੰ ਸੰਦੀਪ ਦੂਰੇ ਅਤੇ ਸੁਖਵੀਰ ਢੱਕ ਦੇ ਕਤਲ ਦੀ ਸਾਜ਼ਿਸ਼ ਘੜਨ ਦਾ ਦੋਸ਼ੀ ਕਰਾਰ ਦਿੱਤਾ ਗਿਆ, ਪਰ ਇੱਕ ਹੋਰ ਮੁਕੱਦਮੇ ਦੀ ਸੁਣਵਾਈ ਦੌਰਾਨ ਉਹ ਜੇਲ੍ਹ 'ਚੋਂ ਫਰਾਰ ਹੋ ਗਿਆ। ਟੋਰਾਂਟੋ ਦੀ ਕਾਫੀ ਸ਼ਾਪ 'ਚ ਹੋਏ ਕਤਲ ਦੇ ਦੋਸ਼ ਹੇਠ ਰੱਬੀ ਅਲ ਖਲੀਲ ਨੂੰ ਦੋਸ਼ੀ ਕਰਾਰ ਦਿੰਦਿਆਂ 20 ਸਾਲ ਕੈਦ ਦੀ ਸਜ਼ਾ ਸੁਣਾਈ ਗਈ, ਜਦਕਿ ਕਿਊਬਿਕ ਦੀ ਇੱਕ ਅਦਾਲਤ ਵੱਲੋਂ ਉਸ ਨੂੰ ਨਸ਼ਾ ਤਸਕਰੀ ਦੇ ਮਾਮਲੇ 'ਚ 8 ਸਾਲ ਦੀ ਸਜ਼ਾ ਸੁਣਾਈ ਗਈ। 30 ਅਗਸਤ 2022 ਨੂੰ ਨਾਰਥ ਫਰੇਜ਼ਰ ਪ੍ਰੀ ਟਰਾਇਲ ਸੈਂਟਰ ਤੋਂ ਫਰਾਰ ਹੋਣ ਮਗਰੋਂ ਜਿਊਰੀ ਨੇ ਉਸ ਨੂੰ ਪਹਿਲੇ ਦਰਜੇ ਦੀ ਹੱਤਿਆ ਦਾ ਦੋਸ਼ੀ ਕਰਾਰ ਦਿੱਤਾ। ਦੱਸ ਦਈਏ ਕਿ ਕਿਸੇ ਵੇਲੇ ਕੈਨੇਡੀਅਨ ਗੈਂਗਲੈਂਡ 'ਚ ਮੁੱਖ ਟਕਰਾਅ ਯੂਨਾਈਟਿਡ ਨੇਸ਼ਨਜ਼ ਗਿਰੋਹ ਅਤੇ ਸੁਖਵੀਰ ਢੱਕ ਤੇ ਸੰਦੀਪ ਦੂਰੇ ਦੇ ਸਾਥੀਆਂ ਦਰਮਿਆਨ ਸੀ। ਰੈੱਡ ਸਕਾਰਪੀਅਨ ਗਰੋਹ ਦੇ ਆਗੂ ਜੋਨਾਥਨ ਬੈਕਨ ਦਾ ਅਗਸਤ 2011 'ਚ ਕਤਲ ਕਰ ਦਿੱਤਾ ਗਿਆ, ਜਦਕਿ ਅਲ ਖਲੀਲ ਦੇ ਤਿੰਨ ਭਰਾ ਵੀ ਗਰੋਹਾਂ ਦੀ ਲੜਾਈ ਦੌਰਾਨ ਮਾਰੇ ਗਏ। ਨਬੀਲ ਅਲ ਖਲੀਲ ਦਾ ਕਤਲ 2018 'ਚ ਮੈਕਸੀਕੋ ਸਿਟੀ 'ਚ ਹੋਇਆ, ਜਦਕਿ ਖਲੀਲ ਅਲ ਖਲੀਲ ਨੂੰ ਸਰੀ ਵਿਖੇ ਮਾਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਮੁਹੰਮਦ ਅਲ ਖਲੀਲ ਦਾ ਕਤਲ 2003 'ਚ ਵੈਨਕੂਵਰ ਦੇ ਇੱਕ ਨਾਈਟ ਕਲੱਬ 'ਚ ਕੀਤਾ ਗਿਆ। ਅਪ੍ਰੈਲ 2024 'ਚ ਕੈਨੇਡਾ ਦੇ 25 ਭਗੌੜਿਆਂ 'ਚ ਰਬੀ ਅਲ ਖਲੀਲ ਨੂੰ ਚੌਥੇ ਸਥਾਨ ਤੇ ਰੱਖਿਆ ਗਿਆ ਸੀ। BC RCMP ਨੇ ਸੋਮਵਾਰ ਨੂੰ ਇੱਕ ਨਿਊਜ਼ ਕਾਨਫਰੰਸ ਬੁਲਾਈ, ਜਿੱਥੇ ਉਹ ਫਰਾਰ ਹੋਣ ਦੀ ਜਾਂਚ ਬਾਰੇ ਅਪਡੇਟ ਪ੍ਰਦਾਨ ਕਰਨਗੇ। ਫਰਾਰ ਹੋਣ ਤੋਂ ਬਾਅਦ ਅਲ ਖਲੀਲ ਕੈਨੇਡਾ ਦੇ 25 ਸਭ ਤੋਂ ਵੱਧ ਲੋੜੀਂਦੇ ਅਪਰਾਧੀਆਂ ਦੀ ਸੂਚੀ 'ਚ ਸਿਖਰ ਤੇ ਸੀ। ਉਹ ਵਰਤਮਾਨ 'ਚ ਇਸ ਸੂਚੀ 'ਚ ਤੀਜੇ ਨੰਬਰ ਤੇ ਹੈ। ਉਸ ਦੀ ਗ੍ਰਿਫਤਾਰੀ ਲਈ RCMP ਨੇ ਕਿਸੇ ਵੀ ਜਾਣਕਾਰੀ ਲਈ $50,000 ਤੱਕ ਦਾ ਇਨਾਮ ਰੱਖਿਆ ਸੀ। BC 'ਚ ਪੁਲਿਸ ਨੇ ਇੱਕ ਬਾਰਬੀ ਜੀਪ ਚਲਾ ਰਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰਿੰਸ ਜਾਰਜ ਸ਼ਹਿਰ ਦੇ ਇੱਕ ਵਿਅਕਤੀ ਨੂੰ 5 ਸਤੰਬਰ ਨੂੰ ਪੁਲਿਸ ਨੇ ਉਦੋਂ ਰੋਕਿਆ, ਜਦੋਂ ਉਹ ਇੱਕ ਬੱਚਿਆਂ ਵਾਲੀ ਗੁਲਾਬੀ ਖਿਡੌਣਾ ਬਾਰਬੀ ਜੀਪ ਨੂੰ BC ਸ਼ਹਿਰ ਦੀਆਂ ਮੁੱਖ ਸੜਕਾਂ 'ਚੋਂ ਇੱਕ ਤੇ ਚਲਾ ਰਿਹਾ ਸੀ। ਉਸ ਦਿਨ ਐਂਬੂਲੈਂਸ ਨਾਲ ਹਿੱਟ ਐਂਡ ਰਨ ਅਤੇ ਇੱਕ ਪ੍ਰਮੁੱਖ ਡਾਊਨਟਾਊਨ ਕਾਰੋਬਾਰ ਦੇ ਅੱਗ 'ਚ ਨਸ਼ਟ ਹੋਣ ਦੀਆਂ ਘਟਨਾਵਾਂ ਵੀ ਹੋਈਆਂ, ਪਰ ਬਾਰਬੀ ਜੀਪ ਦੀਆਂ ਤਸਵੀਰਾਂ ਅਤੇ ਵੀਡੀਓਜ਼ ਮਜ਼ਾਕ ਅਤੇ ਹੈਰਾਨੀ ਨਾਲ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਫੈਲ ਗਏ। ਕਈ ਗਵਾਹਾਂ ਦੁਆਰਾ ਲਈਆਂ ਗਈਆਂ ਤਸਵੀਰਾਂ 'ਚ ਕਾਸਪਰ ਲਿੰਕਨ ਨਾਂ ਦਾ ਵਿਅਕਤੀ ਐਵੀਏਟਰ ਸਨਗਲਾਸ ਪਾ ਕੇ 15th avenue ਤੇ ਨਿਕੋਲਸਨ ਸਟਰੀਟ ਦੇ ਨੇੜੇ ਨਿਊਜ਼ ਕਰੂਜ਼ਿੰਗ ਕਰਦਾ ਦਿਖਾਈ ਦਿੱਤਾ। ਮੀਡੀਆ ਨਾਲ ਗੱਲ ਕਰਦੇ ਹੋਏ ਲਿੰਕਨ ਨੇ ਦੱਸਿਆ ਕਿ ਉਹ ਇੱਕ ਦੋਸਤ ਨਾਲ ਸਲਰਪੀ ਲੈਣ ਦੀ ਤਿਆਰੀ ਕਰ ਰਿਹਾ ਸੀ, ਪਰ ਆਲਸੀ ਹੋ ਗਿਆ ਤੇ ਆਪਣੇ ਰੂਮਮੇਟ ਦੇ ਬੱਚੇ ਦੀ ਛੋਟੀ ਕਾਰ ਉਧਾਰ ਲੈਣ ਦਾ ਫੈਸਲਾ ਕੀਤਾ, ਜਦੋਂ ਕਿ ਉਸ ਦਾ ਦੋਸਤ ਨਾਲ-ਨਾਲ ਤੁਰ ਰਿਹਾ ਸੀ। ਉਸ ਨੇ ਹੱਸਦੇ ਹੋਏ ਕਿਹਾ ਕਿ ਮੈਂ ਇਸ ਨੂੰ ਪਹਿਲਾਂ ਕਦੇ ਨਹੀਂ ਚਲਾਇਆ ਸੀ। ਤਸਵੀਰਾਂ 'ਚ ਲਿੰਕਨ ਨੂੰ ਸੜਕ ਦੇ ਕਿਨਾਰੇ ਗੱਡੀ ਚਲਾਉਂਦੇ ਹੋਏ ਦੇਖਿਆ ਜਾ ਸਕਦਾ ਹੈ, ਜਿੱਥੇ ਉਸਾਰੀ ਕਾਰਨ ਸੜਕ ਬੰਦ ਸੀ, ਤੇ ਫਿਰ ਉਹ ਖੁੱਲ੍ਹੀ ਸੜਕ ਤੇ ਮੁੜਿਆ। ਫਿਰ ਇੱਕ ਬਿਨਾਂ ਨਿਸ਼ਾਨਾਂ ਵਾਲੀ ਪੁਲਿਸ ਗੱਡੀ ਨੇ ਉਸ ਨੂੰ ਰੋਕਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਕੁਝ ਦੇਖਣ ਵਾਲੇ ਇਸ ਘਟਨਾ ਤੇ ਵਿਸ਼ਵਾਸ ਨਹੀਂ ਕਰ ਸਕੇ। ਇੱਕ ਵਿਅਕਤੀ ਸਮਰ ਕੈਰੋਨ, ਜਿਸ ਨੇ ਉਸ ਨੂੰ ਹੱਥਕੜੀਆਂ ਲਗਾਉਂਦੇ ਹੋਏ ਫਿਲਮਾਇਆ, ਨੇ ਪੁੱਛਿਆ ਕਿ ਕੀ ਤੁਸੀਂ ਸੱਚਮੁੱਚ ਉਸ ਨੂੰ ਬੱਚਿਆਂ ਦੀ ਜੀਪ ਚਲਾਉਣ ਲਈ ਗ੍ਰਿਫਤਾਰ ਕਰ ਰਹੇ ਹੋ? ਉਸ ਨੇ ਮੀਡੀਆ ਨੂੰ ਦੱਸਿਆ ਕਿ ਲਿੰਕਨ ਕਰਬ ਦੇ ਨੇੜੇ ਗੱਡੀ ਚਲਾ ਰਿਹਾ ਸੀ ਅਤੇ ਸ਼ਾਇਦ 3 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਸੀ।
ਨਿਕਿਤਾ ਮੋਰਗਨ ਨੇ ਇਸ ਘਟਨਾ ਦਾ ਕੁਝ ਹਿੱਸਾ ਦੇਖਿਆ ਜਦੋਂ ਉਹ ਉਸ ਦੇ ਨਾਲ ਵਾਲੀ ਖੁੱਲ੍ਹੀ ਲੇਨ ਵਿੱਚ ਗੱਡੀ ਚਲਾ ਰਿਹਾ ਸੀ। ਉਹ ਹੈਰਾਨ ਸੀ ਕਿ ਪੁਲਿਸ ਇਸ ਵਿੱਚ ਸ਼ਾਮਲ ਹੋਈ ਅਤੇ ਕਿਹਾ ਕਿ ਛੋਟੀ ਕਾਰ ਦਾ ਡਰਾਈਵਰ ਸੁਰੱਖਿਅਤ ਢੰਗ ਨਾਲ ਚਲਾ ਰਿਹਾ ਸੀ। ਉਹ ਮੈਨੂੰ ਤੇਜ਼ੀ ਨਾਲ ਜਾਂਦਾ ਹੋਇਆ ਨਹੀਂ ਲੱਗਿਆ। ਲਿੰਕਨ ਨੇ ਕਿਹਾ ਕਿ ਪੁਲਿਸ ਨੇ ਉਸ ਨੂੰ ਦੱਸਿਆ ਕਿ ਉਸ ਨੂੰ ਉਸ ਬਾਰੇ ਕਈ ਫੋਨ ਆਏ ਸਨ ਤੇ ਉਹਨਾਂ ਨੇ ਉਸ ਨੂੰ ਕਿਹਾ ਕਿ ਉਹ ਸੜਕ ਦੇ ਵਿਚਕਾਰ ਗੱਡੀ ਚਲਾ ਰਿਹਾ ਸੀ, ਜਿਸ ਤੋਂ ਉਸ ਨੇ ਇਨਕਾਰ ਕੀਤਾ, ਇਹ ਕਹਿੰਦੇ ਹੋਏ ਕਿ ਆਪਣੀ ਯਾਤਰਾ ਦੇ ਬਹੁਤ ਜ਼ਿਆਦਾ ਹਿੱਸੇ ਲਈ ਉਹ ਸਾਈਡਵਾਕ ਤੇ ਗੱਡੀ ਚਲਾ ਰਿਹਾ ਸੀ ਜਦੋਂ ਤੱਕ ਉਸਨੇ ਬੰਦ ਕੀਤੀ ਹੋਈ ਲੇਨ ਨਹੀਂ ਦੇਖੀ। ਇਸ ਘਟਨਾ ਦਾ ਮਜ਼ਾਕ ਉਡਾਉਂਦੇ ਹੋਏ ਕਈ ਮੀਮਜ਼ ਬਣਾਏ ਗਏ ਅਤੇ ਸੋਸ਼ਲ ਮੀਡੀਆ ਤੇ ਸਾਂਝੇ ਕੀਤੇ ਗਏ, ਜਿਸ ਵਿੱਚ ਇੱਕ ਮੀਮ ਨੇ ਦਿਨ ਦੀ ਘਟਨਾ ਨੂੰ Grand Theft Auto video game ਦੀ ਸ਼ੈਲੀ 'ਚ ਦਰਸਾਇਆ। ਪਰ ਪੁਲਿਸ ਦੇ ਅਨੁਸਾਰ ਇੱਕ ਗੈਰ ਲਾਇਸੈਂਸਸ਼ੁਦਾ ਮੋਟਰ ਵਾਲਾ ਵਾਹਨ, ਭਾਵੇਂ ਕਿ ਇਹ ਬੱਚੇ ਲਈ ਬਣਾਇਆ ਗਿਆ ਹੋਵੇ, ਨੂੰ ਵੱਡੀਆਂ ਕਾਰਾਂ ਲਈ ਬਣਾਈ ਗਈ ਸੜਕ ਤੇ ਚਲਾਉਣਾ ਕਾਨੂੰਨ ਦੇ ਖਿਲਾਫ ਹੈ। ਆਰਸੀਐਮਪੀ ਮੀਡੀਆ ਸਬੰਧਾਂ ਦੇ ਅਧਿਕਾਰੀ ਸਟਾਫ ਸਾਰਜੈਂਟ ਕ੍ਰਿਸ ਕਲਾਰਕ ਨੇ ਇਸ ਮਾਮਲੇ ਦੇ ਵਿਸ਼ੇਸ਼ ਵੇਰਵਿਆਂ ਤੇ ਟਿੱਪਣੀ ਕੀਤੇ ਬਿਨਾਂ ਕਿਹਾ ਕਿ ਇੱਕ ਬਿਨਾਂ ਬੀਮੇ ਵਾਲੇ ਵਾਹਨ ਨੂੰ ਚਲਾਉਣਾ ਗ੍ਰਿਫਤਾਰੀ ਲਈ ਕਾਫੀ ਕਾਰਨ ਹੈ, ਖਾਸ ਕਰਕੇ ਜਦੋਂ ਇਸ ਨੂੰ ਹੋਰ ਸੰਭਾਵਿਤ ਉਲੰਘਣਾਵਾਂ ਜਿਵੇਂ ਕਿ ਨਸ਼ੇ ਦੀ ਹਾਲਤ 'ਚ ਗੱਡੀ ਚਲਾਉਣ ਨਾਲ ਜੋੜਿਆ ਜਾਵੇ। ਵੈਨਕੂਵਰ ਆਧਾਰਿਤ ਵਕੀਲ ਕਾਇਲਾ ਲੀ, ਜੋ ਡਰਾਈਵਿੰਗ ਅਪਰਾਧਾਂ 'ਚ ਮੁਹਾਰਤ ਰੱਖਦੀ ਹੈ, ਨੇ ਪੁਲਿਸ ਨਾਲ ਸਹਿਮਤੀ ਪ੍ਰਗਟਾਈ ਤੇ ਕਿਹਾ ਕਿ ਇਹ ਚੰਗੀ ਤਰ੍ਹਾਂ ਸਥਾਪਿਤ ਹੈ ਕਿ ਖਿਡੌਣਾ ਵਾਹਨਾਂ ਨੂੰ ਸੜਕ ਤੇ ਚਲਾਉਣ ਦੀ ਆਗਿਆ ਨਹੀਂ ਹੈ। ਉਸਨੇ ਕਿਹਾ, ਜੇਕਰ ਤੁਸੀਂ ਬ੍ਰਿਟਿਸ਼ ਕੋਲੰਬੀਆ 'ਚ ਸੜਕ ਤੇ ਕੋਈ ਵੀ ਮੋਟਰ ਵਾਲਾ ਵਾਹਨ ਚਲਾ ਰਹੇ ਹੋ ਤਾਂ ਤੁਹਾਡੇ ਕੋਲ ਡਰਾਈਵਰ ਦਾ ਲਾਇਸੈਂਸ ਹੋਣਾ ਲਾਜ਼ਮੀ ਹੈ। ਇਸ ਵਿੱਚ ਬਾਰਬੀ ਕਾਰਾਂ, ਖਿਡੌਣਾ ਕਾਰਾਂ, ਇਲੈਕਟ੍ਰਿਕ ਸਕੇਟਬੋਰਡ ਸ਼ਾਮਲ ਨੇ। ਲਾਇਸੈਂਸ ਅਤੇ ਬੀਮਾ ਹੋਣਾ ਜ਼ਰੂਰੀ ਹੈ। ਉਸਨੇ ਕਿਹਾ ਕਿ ਕੁਝ ਸ਼ਹਿਰ ਇਲੈਕਟ੍ਰਿਕ ਸਕੂਟਰਾਂ ਤੇ ਈ-ਬਾਈਕਸ ਦੀ ਵਧਦੀ ਪ੍ਰਸਿੱਧੀ ਦੇ ਮੱਦੇਨਜ਼ਰ ਨਿਯਮਾਂ ਨੂੰ ਅਨੁਕੂਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਬਾਰਬੀ ਜੀਪ ਦੀ ਗੱਲ ਆਉਂਦੀ ਹੈ ਤਾਂ ਕਾਨੂੰਨ ਸਪਸ਼ਟ ਹੈ। ਖਿਡੌਣਾ ਕਾਰਾਂ ਮੋਟਰ ਵਾਹਨ ਮੰਨੀਆਂ ਜਾਂਦੀਆਂ ਨੇ ਜੇਕਰ ਉਹ ਕਿਸੇ ਕਿਸਮ ਦੇ ਇੰਜਣ ਦੁਆਰਾ ਚਲਾਈਆਂ ਜਾਂਦੀਆਂ ਨੇ। ਇਸ ਕੇਸ 'ਚ ਖਿਡੌਣਾ ਕਾਰ ਦੂਜੇ ਵਾਹਨਾਂ ਦੁਆਰਾ ਵਰਤੀ ਜਾਂਦੀ ਇੱਕ ਉੱਚ ਟ੍ਰੈਫਿਕ ਸੜਕ ਤੇ ਚੱਲ ਰਹੀ ਸੀ। ਉਸਨੇ ਕਿਹਾ ਕਿ ਇਹ ਇੱਕ ਵੱਡਾ ਜਨਤਕ ਸੁਰੱਖਿਆ ਖਤਰਾ ਹੈ। ਜੇ ਤੁਸੀਂ ਇਸ ਨੂੰ ਸਾਈਡਵਾਕ ਤੇ ਵਰਤ ਰਹੇ ਹੋ ਤਾਂ ਤੁਸੀਂ ਪੈਦਲ ਯਾਤਰੀਆਂ, ਬੱਚਿਆਂ ਲਈ ਖਤਰਾ ਪੈਦਾ ਕਰਦੇ ਹੋ। ਜੇ ਤੁਸੀਂ ਇਸ ਨੂੰ ਸੜਕ ਤੇ ਵਰਤ ਰਹੇ ਹੋ ਤਾਂ ਇਹ ਤੁਹਾਡੇ ਲਈ ਇੱਕ ਸੁਰੱਖਿਆ ਖਤਰਾ ਬਣ ਸਕਦੀ ਹੈ। ਕੋਈ ਵੀ ਬਾਰਬੀ ਕਾਰ 'ਚ ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ ਤੇ ਡਰਾਈਵਰ ਸੜਕ ਤੇ ਬਾਰਬੀ ਕਾਰਾਂ ਨੂੰ ਨਹੀਂ ਲੱਭ ਰਹੇ ਹੁੰਦੇ। ਲਿੰਕਨ ਨੇ ਕਿਹਾ ਕਿ ਉਹ ਪਹਿਲਾਂ ਵੀ ਕਈ ਵਾਰ ਪੁਲਿਸ ਦੁਆਰਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਪਰ ਇਹ ਸਭ ਤੋਂ ਮਜ਼ੇਦਾਰ ਸੀ। ਘਟਨਾ ਦੇ ਨਤੀਜੇ ਵਜੋਂ ਲਿੰਕਨ ਨੇ ਕਿਹਾ ਕਿ ਉਸ ਨੂੰ ਡਰਾਈਵਿੰਗ ਅੰਡਰ ਦਾ ਇਨਫਲੂਐਂਸ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਸੇ ਲਈ ਉਸ ਨੂੰ ਹਿਰਾਸਤ 'ਚ ਲਿਆ ਗਿਆ ਸੀ। ਉਸਨੇ ਕਿਹਾ ਕਿ ਉਹ ਟਿਕਟ ਦਾ ਵਿਰੋਧ ਕਰਨ ਦੀ ਯੋਜਨਾ ਬਣਾ ਰਿਹਾ ਹੈ, ਪਰ ਨਾਲ ਹੀ ਇਹ ਵੀ ਕਿਹਾ ਕਿ ਉਹ ਪੁਲਿਸ ਨੂੰ ਉਸ ਨੂੰ ਹਿਰਾਸਤ 'ਚ ਲੈਣ ਲਈ ਬੁਰਾ ਨਹੀਂ ਮੰਨਦਾ।
ਟੋਰਾਂਟੋ ਤੋਂ ਸੇਂਟ ਮਾਰਟਨ ਜਾ ਰਹੀ ਵੈਸਟ ਜੈਟ ਦੀ ਫਲਾਈਟ ਦੀ ਐਤਵਾਰ ਨੂੰ ਹਾਰਡ ਲੈਂਡਿੰਗ ਹੋਣ ਤੋਂ ਬਾਅਦ ਕਿਸੇ ਵੀ ਯਾਤਰੀ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ। ਏਅਰਲਾਈਨ ਨੇ ਇਸ ਘਟਨਾ ਬਾਰੇ ਆਪਣੀ ਵੈਬਸਾਈਟ ਤੇ ਇੱਕ ਬਿਆਨ ਪੋਸਟ ਕੀਤਾ ਹੈ। ਬਿਆਨ 'ਚ ਕਿਹਾ ਗਿਆ ਹੈ ਕਿ ਟੋਰਾਂਟੋ ਤੋਂ ਆਉਣ ਵਾਲੀ ਵੈਸਟ ਜੈਟ ਫਲਾਈਟ 2276 ਦੀ ਪ੍ਰਿੰਸੈਸ ਜੂਲੀਆਨਾ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚਣ ਤੇ ਹਾਰਡ ਲੈਂਡਿੰਗ ਹੋਈ। ਐਮਰਜੈਂਸੀ ਸੇਵਾਵਾਂ ਨੇ ਤੁਰੰਤ ਕਾਰਵਾਈ ਕੀਤੀ ਤੇ ਸਾਵਧਾਨੀ ਦੇ ਤੌਰ ਤੇ ਫੋਮ ਦਾ ਛਿੜਕਾਅ ਕੀਤਾ। ਵੈਸਟਜੈਟ ਨੇ ਦੱਸਿਆ ਕਿ ਜਹਾਜ਼ ਦੀਆਂ ਸਲਾਈਡਸ ਨੂੰ ਚਾਲੂ ਕੀਤਾ ਗਿਆ ਸੀ ਤੇ ਸਾਰੇ ਯਾਤਰੀਆਂ ਨੂੰ ਅਮਲੇ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਤੇ ਟਰਮੀਨਲ ਤੇ ਲਿਜਾਇਆ ਗਿਆ। ਏਅਰਲਾਈਨ ਨੇ ਕਿਹਾ ਕਿ ਸਾਰੇ ਯਾਤਰੀਆਂ ਬਾਰੇ ਜਾਣਕਾਰੀ ਲੈ ਲਈ ਗਈ ਹੈ ਤੇ ਕਿਸੇ ਵੀ ਯਾਤਰੀ ਦੇ ਜ਼ਖਮੀ ਹੋਣ ਦੀ ਕੋਈ ਰਿਪੋਰਟ ਨਹੀਂ ਹੈ। ਉਹਨਾਂ ਨੇ ਅੱਗੇ ਕਿਹਾ ਕਿ ਉਹ ਘਟਨਾ ਦੀ ਸਹੀ ਜਾਣਕਾਰੀ ਦੀ ਪੁਸ਼ਟੀ ਹੋਣ ਦਾ ਇੰਤਜ਼ਾਰ ਕਰ ਰਹੇ ਨੇ ਅਤੇ ਯਾਤਰੀਆਂ ਤੇ ਅਮਲੇ ਦੀ ਸਹਾਇਤਾ ਤੇ ਧਿਆਨ ਕੇਂਦਰਿਤ ਕਰ ਰਹੇ ਨੇ। ਵੈਸਟਜੈਟ ਨੇ ਦੱਸਿਆ ਕਿ ਉਹ ਸਥਾਨਕ ਅਧਿਕਾਰੀਆਂ ਨਾਲ ਸਹਿਯੋਗ ਕਰ ਰਹੇ ਨੇ ਤੇ ਜਦੋਂ ਹੋਰ ਜਾਣਕਾਰੀ ਉਪਲਬਧ ਹੋਵੇਗੀ ਤਾਂ ਉਹ ਸਥਿਤੀ ਬਾਰੇ ਅਪਡੇਟ ਦੇਣਗੇ। ਸੇਂਟ ਮਾਰਟਨ 'ਚ 10 ਦਿਨ ਰਹਿਣ ਤੋਂ ਬਾਅਦ ਟੋਰਾਂਟੋ ਨਿਵਾਸੀ ਜੌਨ ਤਜ਼ਾਨੇਟਿਕਸ, ਉਸ ਦੀ ਪਤਨੀ ਤੇ ਵੱਡੀ ਬੇਟੀ ਸ਼ਾਮ ਨੂੰ ਵੈਸਟਜੈਟ ਦੀ ਫਲਾਈਟ ਰਾਹੀਂ ਘਰ ਜਾਣ ਵਾਲੇ ਸਨ। ਉਸ ਨੇ ਦੱਸਿਆ ਕਿ ਉਹ ਆਪਣੀ ਦੂਜੀ ਬੇਟੀ ਨੂੰ ਮੈਡੀਕਲ ਸਕੂਲ ਛੱਡਣ ਲਈ ਸੇਂਟ ਮਾਰਟਨ ਆਇਆ ਸੀ। ਪ੍ਰਿੰਸੈਸ ਜੂਲੀਆਨਾ ਇੰਟਰਨੈਸ਼ਨਲ ਏਅਰਪੋਰਟ ਤੋਂ ਗੱਲ ਕਰਦਿਆਂ ਤਜ਼ਾਨੇਟਾਕਿਸ ਨੇ ਕਿਹਾ ਕਿ ਲਗਭਗ 3 ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਹੁਣ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਤੇ ਏਅਰਲਾਈਨ ਨੇ ਟੈਕਸਟ ਸੁਨੇਹੇ ਰਾਹੀਂ ਸੂਚਿਤ ਕੀਤਾ ਕਿ ਉਹਨਾਂ ਦੀ ਫਲਾਈਟ ਰੱਦ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਰਹਿਣ ਲਈ ਜਗ੍ਹਾ ਲੱਭਣ ਦੀ ਕੋਸ਼ਿਸ਼ ਕਰਾਂਗੇ ਤੇ ਉਮੀਦ ਹੈ ਕਿ ਕੱਲ੍ਹ ਤੱਕ ਸਾਡੇ ਲਈ ਫਲਾਈਟ ਦਾ ਪ੍ਰਬੰਧ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਵੈਸਟਜੈਟ ਸਾਨੂੰ ਜ਼ਿਆਦਾ ਜਾਣਕਾਰੀ ਨਹੀਂ ਦੇ ਰਿਹਾ। ਉਹਨਾਂ ਨੇ ਪ੍ਰਭਾਵਿਤ ਫਲਾਈਟ ਦੇ ਕਿਸੇ ਵੀ ਯਾਤਰੀ ਨੂੰ ਨਹੀਂ ਦੇਖਿਆ। ਇੱਥੇ ਦੇ ਲੋਕ ਬਹੁਤ ਦੋਸਤਾਨਾ ਤੇ ਚੰਗੇ ਨੇ, ਇਸ ਲਈ ਇੱਥੇ ਕੰਮ ਕਰਨ ਵਾਲੇ ਲੋਕਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ, ਪਰ ਵੈਸਟਜੈਟ ਨੇ ਜ਼ਿਆਦਾ ਜਾਣਕਾਰੀ ਪ੍ਰਦਾਨ ਨਹੀਂ ਕੀਤੀ। ਤਜ਼ਾਨੇਟਾਕਿਸ ਨੇ ਕਿਹਾ ਕਿ ਏਅਰਲਾਈਨ ਨੇ ਐਮਰਜੈਂਸੀ ਲੈਂਡਿੰਗ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਜੋ ਕੁਝ ਵੀ ਉਹਨਾਂ ਨੂੰ ਘਟਨਾ ਬਾਰੇ ਪਤਾ ਲੱਗਿਆ, ਉਹ ਸੋਸ਼ਲ ਮੀਡੀਆ ਰਾਹੀਂ ਹੈ। ਉਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਕਿ ਕੋਈ ਹਾਦਸਾ ਹੋਇਆ ਹੈ, ਉਹਨਾਂ ਨੇ ਸਿਰਫ ਸਾਨੂੰ ਦੱਸਿਆ ਕਿ ਰਨਵੇ ਬੰਦ ਹੈ। ਉਹਨਾਂ ਨੇ ਅੱਗੇ ਕਿਹਾ ਕਿ ਜਹਾਜ਼ ਵੀ ਉਹਨਾਂ ਦੀ ਨਜ਼ਰ ਤੋਂ ਓਹਲੇ ਹੋ ਗਿਆ। ਲਾਤਵੀਆ 'ਚ ਤੈਨਾਤ ਇੱਕ ਕੈਨੇਡੀਅਨ ਫੌਜੀ ਜੋ ਲਾਪਤਾ ਹੋ ਗਿਆ ਸੀ, ਦੀ ਮੌਤ ਹੋ ਗਈ ਹੈ। ਕੈਨੇਡੀਅਨ ਆਰਮਡ ਫੋਰਸਸ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਵਾਰੰਟ ਅਫਸਰ ਜਾਰਜ ਹੋਹਲ ਦੀ ਉਸ ਵੇਲੇ ਲਾਸ਼ ਮਿਲੀ ਜਦੋਂ ਉਹਨਾਂ ਨੂੰ ਲਾਪਤਾ ਹੋਏ 3 ਦਿਨ ਹੋ ਗਏ ਸਨ। CAF ਨੇ ਕਿਹਾ ਹੈ ਕਿ ਉਹ ਹੋਹਲ ਦੀ ਮੌਤ ਨਾਲ ਸੰਬੰਧਿਤ ਹਾਲਾਤਾਂ ਦੀ ਜਾਂਚ 'ਚ ਸਥਾਨਕ ਲਾਤਵੀਆਈ ਅਥਾਰਟੀਜ਼ ਦਾ ਸਹਿਯੋਗ ਕਰ ਰਹੀ ਹੈ, ਪਰ ਇਹ ਵੀ ਦੱਸਿਆ ਕਿ ਇਸ ਘਟਨਾ ਤੋਂ ਸਾਡੇ ਤੈਨਾਤ ਮੈਂਬਰਾਂ ਦੀ ਸੁਰੱਖਿਆ ਲਈ ਕੋਈ ਖਤਰਾ ਵਧਣ ਦਾ ਸੰਕੇਤ ਨਹੀਂ ਮਿਲਦਾ। CAF ਨੇ ਕਿਹਾ ਕਿ ਹੋਹਲ ਨੇ ਲਗਭਗ 20 ਸਾਲ ਤੱਕ ਆਰਮਡ ਫੋਰਸਸ 'ਚ ਸੇਵਾ ਕੀਤੀ ਹੈ ਤੇ ਉਹ ਐਡਮਿੰਟਨ 'ਚ ਸਥਿਤ ਇੱਕ ਹੈਲੀਕਾਪਟਰ ਸਕੁਆਡਰਨ ਲਈ ਇੱਕ ਵਾਹਨ ਤਕਨੀਸ਼ੀਅਨ ਸੀ। ਉਹ ਨਾਟੋ ਦੀ ਬਹੁਰਾਸ਼ਟਰੀ ਬ੍ਰਿਗੇਡ 'ਚ ਲਾਤਵੀਆ 'ਚ ਤੈਨਾਤ ਇੱਕ ਹਵਾਬਾਜ਼ੀ ਬਟਾਲੀਅਨ ਦੇ ਹਿੱਸੇ ਵਜੋਂ ਆਪਰੇਸ਼ਨ ਰੀਅਸ਼ੋਰੈਂਸ ਤੇ ਸੀ।
General Jenny Kerrigan, Chief of the Defence Staff ਨੇ ਇੱਕ ਬਿਆਨ 'ਚ ਕਿਹਾ, ਵਾਰੰਟ ਅਫਸਰ ਜਾਰਜ ਹੋਹਲ ਦੇ ਇਸ ਤਰ੍ਹਾਂ ਚਲੇ ਜਾਣ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੋਇਆ ਹੈ। ਸਮੁੱਚੀਆਂ ਕੈਨੇਡੀਅਨ ਆਰਮਡ ਫੋਰਸਜ਼ ਵੱਲੋਂ ਮੈਂ ਉਸ ਦੇ ਪਰਿਵਾਰ, ਦੋਸਤਾਂ ਅਤੇ ਸਹਿਕਰਮੀਆਂ ਪ੍ਰਤੀ ਡੂੰਘੀ ਹਮਦਰਦੀ ਪ੍ਰਗਟ ਕਰਦਾ ਹਾਂ। ਵਾਰੰਟ ਅਫਸਰ ਹੋਹਲ ਨੂੰ ਉਹਨਾਂ ਦੀ ਕਈ ਸਾਲਾਂ ਦੀ ਸਮਰਪਿਤ ਸੇਵਾ ਲਈ ਯਾਦ ਰੱਖਿਆ ਜਾਵੇਗਾ ਤੇ ਸਾਡੇ ਦਿਲ ਇਸ ਦੁੱਖ ਦੀ ਘੜੀ 'ਚ ਉਹਨਾਂ ਸਾਰਿਆਂ ਨਾਲ ਹਨ ਜੋ ਉਹਨਾਂ ਨੂੰ ਜਾਣਦੇ ਸਨ। ਕੈਨੇਡਾ ਦੇ ਸਭ ਤੋਂ ਵੱਡੇ ਵਿਦੇਸ਼ੀ ਮਿਸ਼ਨ ਆਪਰੇਸ਼ਨ ਰੀਅਸ਼ੋਰੈਂਸ ਦੇ ਹਿੱਸੇ ਵਜੋਂ ਲਾਤਵੀਆ 'ਚ ਲਗਭਗ 2000 ਕੈਨੇਡੀਅਨ ਫੌਜੀ ਤੈਨਾਤ ਨੇ। ਯੂਰਪ ਦੇ ਪੂਰਬੀ ਪਾਸੇ ਦੀ ਰੱਖਿਆ ਨੂੰ ਮਜ਼ਬੂਤ ਕਰਨ ਅਤੇ ਰੂਸ ਨੂੰ ਬਾਲਟਿਕ ਦੇਸ਼ਾਂ ਤੇ ਹਮਲਾ ਕਰਨ ਤੋਂ ਰੋਕਣ ਲਈ 2017 ਤੋਂ ਕੈਨੇਡੀਅਨ ਫੌਜੀ ਉੱਥੇ ਤੈਨਾਤ ਨੇ, ਜਿਸ ਨੂੰ ਬਹੁਤ ਸਾਰੇ ਲੋਕ ਟ੍ਰਿਪ ਵਾਇਰ ਕਹਿੰਦੇ ਨੇ। ਪ੍ਰਧਾਨ ਮੰਤਰੀ Mark Carney ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਕੈਨੇਡਾ ਲਾਤਵੀਆ 'ਚ ਆਪਣੀ ਤੈਨਾਤੀ ਨੂੰ 2029 ਤੱਕ ਵਧਾਏਗਾ। ਓਂਟਾਰੀਓ ਦੀ ਪੁਲਿਸ ਨਿਗਰਾਨ ਸੰਸਥਾ ਨਾਰਥ ਯਾਰਕ 'ਚ ਪੁਲਿਸ ਅਧਿਕਾਰੀਆਂ ਦੀ ਕਾਰਵਾਈ ਦੌਰਾਨ ਇੱਕ ਵਿਅਕਤੀ ਦੀ ਮੌਤ ਦੀ ਜਾਂਚ ਹੋ ਰਹੀ ਹੈ। ਇਹ ਘਟਨਾ ਕਿਲਮਾਰਸ਼ ਡਰਾਈਵ, ਜੋ ਕਿ ਕੀਲ ਸਟਰੀਟ ਅਤੇ ਫਿੰਚ ਐਵਨਿਊ ਵੈਸਟ ਦੇ ਨੇੜੇ ਹੈ, ਵਿਖੇ ਇੱਕ ਘਰ 'ਚ ਵਾਪਰੀ। ਟੋਰਾਂਟੋ ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਲਗਭਗ ਸ਼ਾਮ ਦੇ 5:40 ਤੇ ਇੱਕ ਤਰਜੀਹੀ ਕਾਲ ਲਈ ਉਸ ਖੇਤਰ 'ਚ ਬੁਲਾਇਆ ਗਿਆ ਸੀ। ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਨੇ ਇੱਕ ਰਿਲੀਜ਼ 'ਚ ਕਿਹਾ ਕਿ ਲਗਭਗ ਉਸੇ ਸਮੇਂ ਟੋਰਾਂਟੋ ਪੁਲਿਸ ਸਰਵਿਸ ਨੂੰ ਉਸ ਇਲਾਕੇ ਦੇ ਇੱਕ ਘਰ 'ਚ ਗੜਬੜੀ ਬਾਰੇ ਇੱਕ ਕਾਲ ਪ੍ਰਾਪਤ ਹੋਈ। ਪੁਲਿਸ ਨੇ ਪਹਿਲਾਂ ਕਿਹਾ ਸੀ ਕਿ ਘਟਨਾ ਵਾਲੀ ਥਾਂ ਤੇ ਇੱਕ ਵਿਅਕਤੀ ਕੋਲ ਚਾਕੂ ਸੀ ਤੇ ਅਧਿਕਾਰੀਆਂ ਨੇ ਟੇਜ਼ਰ ਦੀ ਵਰਤੋਂ ਕੀਤੀ। ਸਿਵਲ ਏਜੰਸੀ ਦੇ ਅਨੁਸਾਰ ਅਧਿਕਾਰੀ ਘਟਨਾ ਵਾਲੀ ਥਾਂ ਤੇ ਪਹੁੰਚੇ ਅਤੇ ਘਰ ਦੇ ਇੱਕ ਪੁਰਸ਼ ਵਸਨੀਕ ਨਾਲ ਉਹਨਾਂ ਦੀ ਹੱਥੋਪਾਈ ਹੋਈ। ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਨੇ ਕਿਹਾ ਕਿ ਵਿਅਕਤੀ ਤੇ ਇੱਕ ਕੰਡਕਟਡ ਐਨਰਜੀ ਹਥਿਆਰ ਯਾਨੀ ਕਿ ਟੇਜ਼ਰ ਨਾਲ ਹਮਲਾ ਕੀਤਾ ਗਿਆ ਸੀ। ਵਿਅਕਤੀ ਨੂੰ ਹੱਥਕੜੀਆਂ ਲਗਾਈਆਂ ਗਈਆਂ ਸਨ। ਵਿਅਕਤੀ ਨੂੰ ਸਿਹਤ ਸੰਬੰਧੀ ਪਰੇਸ਼ਾਨੀ ਹੋਣ ਲੱਗੀ। ਐਂਬੂਲੈਂਸ ਨੂੰ ਬੁਲਾਇਆ ਗਿਆ ਤੇ ਅਧਿਕਾਰੀਆਂ ਨੇ ਡਾਕਟਰੀ ਸਹਾਇਤਾ ਪ੍ਰਦਾਨ ਕੀਤੀ। ਥੋੜ੍ਹੀ ਦੇਰ ਬਾਅਦ ਘਟਨਾ ਵਾਲੀ ਥਾਂ ਤੇ ਹੀ ਉਸ ਵਿਅਕਤੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਦੀ ਕ੍ਰਿਸਟੀ ਡੈਨੇਟ ਨੇ ਦੱਸਿਆ ਕਿ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਜਾਂਚਕਰਤਾਵਾਂ ਨੂੰ ਘਟਨਾ ਵਾਲੀ ਥਾਂ ਤੇ ਭੇਜ ਦਿੱਤੇ ਗਿਆ। ਹੁਣ ਤੱਕ 4 ਜਾਂਚਕਰਤਾਵਾਂ ਅਤੇ 2 ਫੋਰੈਂਸਿਕ ਜਾਂਚਕਰਤਾਵਾਂ ਨੂੰ ਇਸ ਕੇਸ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਜਦੋਂ ਪੁਲਿਸ ਕਿਸੇ ਅਜਿਹੀ ਘਟਨਾ 'ਚ ਸ਼ਾਮਲ ਹੁੰਦੀ ਹੈ ਜਿਸ ਦੇ ਨਤੀਜੇ ਵਜੋਂ ਮੌਤ, ਗੰਭੀਰ ਸੱਟ, ਜਿਨਸੀ ਹਮਲਾ ਜਾਂ ਕਿਸੇ ਵਿਅਕਤੀ ਤੇ ਹਥਿਆਰ ਚਲਾਉਣਾ ਹੁੰਦਾ ਹੈ, ਤਾਂ ਸੂਬੇ ਦੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਨੂੰ ਜਾਂਚ ਕਰਨ ਲਈ ਬੁਲਾਇਆ ਜਾਂਦਾ ਹੈ। ਜਾਂਚ ਨਾਲ ਸੰਬੰਧਿਤ ਕਿਸੇ ਵੀ ਜਾਣਕਾਰੀ, ਜਿਸ ਵਿੱਚ ਵੀਡੀਓ ਜਾਂ ਫੋਟੋਆਂ ਸ਼ਾਮਲ ਨੇ, ਵਾਲੇ ਕਿਸੇ ਵੀ ਵਿਅਕਤੀ ਨੂੰ ਮੁੱਖ ਜਾਂਚਕਰਤਾ ਨਾਲ 1-800-787-8529 ਤੇ ਜਾਂ ਆਨਲਾਈਨ ਸੰਪਰਕ ਕਰਨ ਲਈ ਕਿਹਾ ਜਾਂਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ।
ਕੈਨੇਡਾ ਛੱਡਣ ਦੀ ਸੋਚ ਰਹੇ ਨੇ ਕਈ ਭਾਰਤੀ ਪਰਿਵਾਰ, ਚੋਰ-ਲੁਟੇਰਿਆਂ ਨੇ ਭਾਰਤੀਆਂ ਦੇ ਲਵਾਏ ਕੰਨਾਂ ਨੂੰ ਹੱਥ। ਭਾਰਤੀ ਨਾਗਰਿਕ ਕੰਵਲਜੀਤ ਕੌਰ ਦੁਆਰਾ ਦਾਇਰ ਕੀਤੀ ਅਪੀਲ ਖਾਰਜ। ਕੰਵਲਜੀਤ ਨੇ ਭਾਰਤ ਪਰਤਣ ਤੇ ਅਤਿਆਚਾਰ ਦਾ ਡਰ ਪ੍ਰਗਟਾਇਆ ਸੀ। ਕੈਨੇਡਾ 'ਚ ਦੋ ਪੰਜਾਬੀਆਂ ਦਾ ਕਾਤਲ ਮੁੜ ਗ੍ਰਿਫਤਾਰ, ਰੱਬੀ ਅਲਖਲੀਲ ਨੂੰ ਕਤਰ ਪੁਲਿਸ ਵੱਲੋਂ ਕੀਤਾ ਗਿਆ ਕਾਬੂ। BC 'ਚ ਬਾਰਬੀ ਜੀਪ ਚਲਾ ਰਹੇ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਬਾਰਬੀ ਜੀਪ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਹੋਈਆਂ ਵਾਇਰਲ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.